ਹੈ ਧੋਬੀ ਬਾਜ਼ਾਰ, ਉੱਥੇ ਇੱਕ ਅਮਨ ਕਾਨੂੰਨ ਦੀ ਸਥਿਤੀ ਨੂੰ ਬਹਾਲ ਰੱਖਣ ਲਈ ਔਰ ਇੱਕ ਜਿਹੜੇ ਸਾਡੇ ਬਠਿੰਡਾ ਦੇ ਵਾਸੀ ਹੈ, ਉਹਨਾਂ ਨੂੰ ਇੱਕ sense of security, public confidence instill ਕਰਨ ਲਈ ਅੱਜ ਇੱਕ ਫਲੈਗ ਮਾਰਚ ਇੱਥੇ ਕੱਢਣ ਵਾਲੇ ਹੈ। ਮੇਰੇ ਨਾਲ ਇੱਥੇ SP city Narendra Singh, SPD Jasmeet, DSP city 1 Sandeep Bhati, DSP traffic Harpreet ਤੇ ਜਿਹੜੇ ਸਿਟੀ ਏਰੀਆ ਦੇ ਐਸਐਚਓਜ਼ ਹੈ, ਉਹਨਾਂ ਦੇ ਨਾਲ ਨਾਲ ਕਰੀਬ 200 ਦੇ ਕਰੀਬ ਸਾਡੇ ਕੋਲ ਫੋਰਸ ਹੈ। ਸਾਨੂੰ ਮਾਨਯੋਗ ਡੀਜੀਪੀ ਪੰਜਾਬ ਵੱਲੋਂ, Special DGP Law and Order ਵੱਲੋਂ ਤਿੰਨ ਕੰਪਨੀਆਂ ਰੀਸੈਂਟਲੀ ਪ੍ਰੋਵਾਈਡ ਕੀਤੀਆਂ ਗਈਆਂ, ਇੱਕ ਵਿਜ਼ਿਬਿਲਿਟੀ ਫੈਕਟਰ ਚ ਸਾਨੂੰ ਸਾਡੀ ਬਠਿੰਡਾ ਪੁਲਿਸ ਨੂੰ ਸਪਲੀਮੈਂਟ ਕਰਨ ਲਈ। ਤੇ ਸਾਰੇ ਰਿਕਰੂਟਸ ਤੁਸੀਂ ਦੇਖ ਰਹੇ ਹੋ ਸਾਡੇ ਨਾਲ ਹੈ, ਇਹਨਾਂ ਦੀ ਵੀ ਟ੍ਰੇਨਿੰਗ ਹੈ ਔਰ ਇਹਨਾਂ ਨੂੰ ਵੀ ਐਕਸਪੋਜ਼ਰ ਮਿਲੇਗਾ ਜੋ ਡਿਸਟ੍ਰਿਕਟ ਪੁਲਿਸ ਦੀ ਵਰਕਿੰਗ ਹੁੰਦੀ ਹੈ। ਉਹਦੇ ਤਹਿਤ ਹੀ ਅੱਜ ਇੱਕ ਅਸੀਂ ਫਲੈਗ ਮਾਰਚ ਕੱਢਣ ਜਾ ਰਹੇ ਹਾਂ।
ਮੈਮ, ਟੋਟਲ ਕਿੰਨੇ ਪੁਲਿਸ ਜਵਾਨ ਹੈ ਜਿਹੜੇ ਵਿੱਚ ਲੇਡੀਜ਼ ਨੇ ਦਾ
ਇਹ ਕੁੱਲ ਮਿਲਾ ਕੇ ਅਰਾਊਂਡ 200 ਦੇ ਕਰੀਬ।
ਸਾਰੇ ਬਾਜ਼ਾਰਾਂ ਦੇ ਵਿੱਚ ਇਹ ਫਲੈਗ?
ਫਿਲਹਾਲ ਤਾਂ ਜੀ ਅਸੀਂ ਧੋਬੀ ਬਾਜ਼ਾਰ 'ਚ ਕਰ ਰਹੇ ਹਾਂ ਤੇ ਅਸੀਂ ਡੇਲੀ ਸਵੇਰੇ ਵੀ ਅਸੀਂ ਸਪੈਸ਼ਲ ਨਾਕਾਬੰਦੀ ਕੀਤੀ ਸੀਗੀ ਤੇ ਅਗਲੇ ਕੁਝ ਦਿਨਾਂ 'ਚ ਅਸੀਂ ਏਦਾਂ ਕੋਈ ਨਾ ਕੋਈ ਸਪੈਸ਼ਲ ਆਪਰੇਸ਼ਨਸ ਜਾਰੀ ਰੱਖਾਂਗੇ, ਜਿਹਦੇ 'ਚ ਇੱਕ ਸੈਂਸ ਆਫ ਸਿਕਿਉਰਿਟੀ ਜ਼ਿਲ੍ਹੇ 'ਚ ਫੀਲ ਹੁੰਦੀ ਹੈ।
ਮਾੜੇ ਅਨਸਰਾਂ ਨੂੰ ਕੀ ਕਹਿਣਾ ਚਾਹੋਗੇ ਮੈਮ?
ਮਾੜੇ ਅਨਸਰਾਂ ਨੂੰ ਇੱਕ ਮੈਸੇਜ ਦੇਣ ਲਈ ਹੀ ਜੀ ਫਲੈਗ ਮਾਰਚਸ ਕੀਤੇ ਜਾਂਦੇ ਹੈ ਕਿ police presence is there and police is there to serve you. ਇਹਦਾ ਹੀ ਮਕਸਦ ਹੁੰਦਾ ਹੈ ਜਿਹੜੇ ਜਦੋਂ ਵੀ ਫਲੈਗ ਮਾਰਚ ਇੱਕ ਏਰੀਆ ਡੋਮੀਨੇਸ਼ਨ ਐਕਸਰਸਾਈਜ਼ ਹੀ ਹੁੰਦਾ ਹੈ।
ਵਪਾਰੀਆਂ ਦਾ ਮਨੋਬਲ ਵਧਾਉਣ ਵਾਸਤੇ ਕੀ ਬੋਲ?
ਵਪਾਰੀਆਂ ਦਾ ਮਨੋਬਲ ਵਧਾਉਣ ਲਈ ਜੀ ਇਹ ਕੰਮ ਕੀਤੇ ਜਾਂਦੇ ਆ, ਅਦਰਵਾਈਜ਼ ਵੀ ਬਠਿੰਡਾ ਪੁਲਿਸ ਹਮੇਸ਼ਾ ਪਬਲਿਕ ਦੀ ਸਿਕਿਉਰਿਟੀ ਲਈ ਹਾਜ਼ਰ ਹੈ। ਅਸੀਂ ਕੰਟੀਨਿਊਏਸ਼ਨ ਚ ਹੀ ਜਿਹੜੇ ਮਾੜੇ ਅਨਸਰਾਂ ਤੇ ਕੁਛ ਨਾ ਕੁਛ ਐਕਸ਼ਨ ਲੈਂਦੇ ਰਹਿੰਦੇ ਆ, ਜਿਹਦਾ ਐਗਜ਼ਾਮਪਲ ਤੁਹਾਨੂੰ ਮਿਲਦਾ ਹੀ ਰਹਿੰਦਾ ਹੈ। ਔਰ ਅੱਜ ਵੀ ਸਾਡਾ ਇੱਕ ਵਪਾਰੀ ਤਬਕਾ ਜਾਂ ਫਿਰ ਸਾਡੇ ਡਿਸਟ੍ਰਿਕਟ ਦੇ ਜਿੰਨੇ ਵੀ ਸਿਟੀਜ਼ਨਸ ਹੈ, ਸ਼ਹਿਰੀ, ਉਹਨਾਂ ਨੂੰ ਇੱਕ ਸੈਂਸ ਆਫ ਕੌਨਫੀਡੈਂਸ ਦੇਣ ਲਈ ਹੀ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ। Thank you.